ਭੋੜੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਪਾਣੀ ਦੀ ਮਾਰ ਹੇਠ ਆਉਣ ਵਾਲੇ ਹਲਕਾ ਨਾਭਾ ਦੇ ਦਰਜਨਾਂ ਪਿੰਡਾਂ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਕਿਹਾ ਕਿ ਜੇਕਰ ਭੋੜੇ ਸਾਈਫਨ ਦੀ ਸਫਾਈ ਸਮਾਂ ਰਹਿੰਦਿਆਂ ਨਾ ਕੀਤੀ ਤਾਂ ਸਾਨੂੰ ਮਜਬੂਰਨ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਨੁਮਾਇੰਦਗੀ ਕਰਨ ਵਾਲੇ ਆਗੂਆਂ ਅਤੇ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰਾਂ ਦਾ ਕਰਨਾ ਪਵੇਗਾ ਘਿਰਾਓ। ਡਰੇਨੇਜ ਵਿਭਾਗ ਦੇ ਐਕਸੀਅਨ ਪਟਿਆਲਾ ਸ੍ਰੀ ਪ੍ਰਥਮ ਗੰਭੀਰ ਨੇ ਸਫਾਈ ਵਿੱਚ ਦੇਰੀ ਦਾ ਕਾਰਨ ਫੰਡਾਂ ਦੀ ਘਾਟ ਦੱਸਿਆ ਤੇ ਫੰਡ ਰਿਲੀਜ਼ ਹੋਣ ਤੇ ਜਲਦੀ ਕੰਮ ਸ਼ੁਰੂ ਕਰਨ ਦਾ ਦਿਵਾਇਆ ਵਿਸ਼ਵਾਸ। ਰਿਹਾਇਸ਼ੀ ਸ਼ਹਿਰ ਨਾਭਾ ਦੇ ਨੇੜਲੇ ਦਰਜਨਾਂ ਪਿੰਡਾਂ ਨੂੰ ਹਰ ਸਾਲ ਭੋੜੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਦੀ ਵੱਡੀ ਮਾਰ ਝੱਲਣੀ ਪੈਂਦੀ ਹੈ ਅਤੇ ਜਿਸ ਨਾਲ ਹਜ਼ਾਰਾਂ ਏਕੜ ਪਾ ਫਸਲ ਪਾਣੀ ਦੀ ਮਾਰ ਹੇਠ ਆਉਣ ਕਾਰਨ ਤਬਾਹ ਹੋ ਜਾਂਦੀ ਹੈ, ਜਿਸ ਦਾ ਕਿਸਾਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਹਰ ਸਾਲ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ। ਉਹਨਾਂ ਕਿਹਾ ਕਿ ਜਦੋਂ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਜਾਂਦੀਆਂ ਹਨ, ਫਿਰ ਆ ਕੇ ਰਾਜਨੀਤਿਕ ਆਗੂ ਫੋਟੋ ਸੈਸ਼ਨ ਕਰਵਾਉਂਦੇ ਹਨ ਅਤੇ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਹਨ। ਕਿਸਾਨਾਂ ਨੇ ਕਿਹਾ ਕਿ ਪਿਛਲੇ ਛੇ ਮਹੀਨਿਆਂ ਤੋਂ ਅਸੀਂ ਭੋੜੇ ਸਾਈਫਨ ਦੀ ਸਫਾਈ ਨੂੰ ਲੈ ਕੇ ਸੰਬੰਧਿਤ ਮੰਤਰੀ ਸਾਹਿਬ, ਐਮਐਲਏ ਸਾਹਿਬ ਅਤੇ ਉੱਚ ਅਧਿਕਾਰੀਆਂ ਨਾਲ ਵੀ ਰਾਬਤਾ ਕਾਇਮ ਕਰਦੇ ਆ ਰਹੇ ਹਾਂ, ਪਰੰਤੂ ਝੂਠੇ ਲਾਰਿਆਂ ਤੋਂ ਸਿਵਾਏ ਸਾਡੇ ਹੱਥ ਪੱਲੇ ਕੁਝ ਵੀ ਨਹੀਂ ਪਿਆ। ਉਹਨਾਂ ਕਿਹਾ ਕਿ ਜਿਵੇਂ ਜਿਵੇਂ ਬਰਸਾਤ ਦੇ ਦਿਨ ਨੇੜੇ ਆ ਰਹੇ ਹਨ, ਸਾਡੇ ਦਿਲਾਂ ਦੀਆਂ ਧੜਕਣਾਂ ਤਿਵੇਂ ਤਿਵੇਂ ਤੇਜ਼ ਹੁੰਦੀਆਂ ਜਾਂਦੀਆਂ ਹਨ। ਹਰ ਸਾਲ ਸਾਡੇ ਇਲਾਕੇ ਦੇ ਕਿਸਾਨਾਂ ਵੱਲੋਂ ਸਰਕਾਰਾਂ ਅੱਗੇ ਸਰਹੰਦ ਚੋਆ ਅਤੇ ਭੋੜੇ ਸਾਈਫਨ ਦੀ ਸਫਾਈ ਦੇ ਮਸਲੇ ਨੂੰ ਹੱਲ ਕਰਨ ਲਈ ਸਰਕਾਰਾਂ ਅੱਗੇ ਗੁਹਾਰ ਲਗਾਈ ਜਾਂਦੀ ਹੈ, ਪਰੰਤੂ ਮੰਤਰੀਆਂ ਤੇ ਆਗੂਆਂ ਦੇ ਕੰਨਾਂ ਤੇ ਜੂੰ ਸਰਕਦੀ ਦਿਖਾਈ ਨਹੀਂ ਦਿੰਦੀ। ਉਹਨਾਂ ਕਿਹਾ ਕਿ ਭੋੜੇ ਸਾਈਫਨ ਦੀ ਸਫਾਈ ਦਾ ਕੰਮ ਸਮਾਂ ਰਹਿੰਦਿਆਂ ਜੇਕਰ ਪੂਰਾ ਨਾ ਕੀਤਾ ਗਿਆ ਤਾਂ ਸਾਨੂੰ ਮਜਬੂਰਨ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਨੁਮਾਇੰਦਗੀ ਕਰਨ ਵਾਲੇ ਆਗੂਆਂ ਅਤੇ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰਾਂ ਦਾ ਘਿਰਾਓ ਕਰਨਾ ਪਵੇਗਾ। ਜਦੋਂ ਇਸ ਸੰਬੰਧੀ ਡਰੇਨੇਜ ਵਿਭਾਗ ਦੇ ਐਕਸੀਅਨ ਸ੍ਰੀ ਪ੍ਰਥਮ ਗੰਭੀਰ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਭੋੜੇ ਸਾਈਫਨ ਦੀ ਸਫਾਈ ਵਿੱਚ ਦੇਰੀ ਦਾ ਕਾਰਨ ਫੰਡਾਂ ਦੀ ਕਮੀ ਦੱਸਿਆ ਅਤੇ ਫੰਡ ਜਾਰੀ ਹੋਣ ਤੇ ਜਲਦੀ ਹੀ ਭੋੜੇ ਸਾਈਫਨ ਦੀ ਸਫਾਈ ਦਾ ਕੰਮ ਸ਼ੁਰੂ ਕਰਵਾਉਣ ਦਾ ਭਰੋਸਾ ਦਿਵਾਇਆ। ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਡਰੇਨ ਵਿਭਾਗ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡਰੇਨ ਮੁਰਦਾਬਾਦ, ਲੋਕਲ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡਰੇਨ ਵਿਭਾਗ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡਰੇਨ ਵਿਭਾਗ ਮੁਰਦਾਬਾਦ, ਲੋਕਲ ਪ੍ਰਸ਼ਾਸਨ ਮੁਰਦਾਬਾਦ।
ਸਰ, ਕਾਰਨ ਤਾਂ ਇਹ ਹੈ ਵੀ ਸਾਡੇ ਤਕਰੀਬਨ ਤਿੰਨ ਪੁਸ਼ਤਾਂ ਹੋ ਗਈਆਂ ਮੇਰੀ ਸੋਝੀ ਦੇ ਵਿੱਚ, ਬਈ ਇਹ ਸਾਡੀ ਜਿਹੜੀ ਸਮੱਸਿਆ ਹੜ੍ਹਾਂ ਦੀ, ਭੋੜੇ ਸਾਈਫਨ ਦਾ ਜਿਹੜਾ ਇਹ ਪ੍ਰੋਜੈਕਟ ਲੱਗਿਆ ਹੋਇਆ, ਉਹਦੇ ਸੰਬੰਧ 'ਚ ਅਸੀਂ ਹੋਏ ਹਾਂ। ਅਤੇ ਜਿਹੜਾ ਕਿ ਸਾਡੇ ਹਰ ਸਾਲ ਪਿੱਛੋਂ ਸਰਹੰਦ ਚੋਅ ਦਾ ਪਾਣੀ ਜਾਂ ਅਗਲੇ ਪਿਛਲੇ ਪਿੰਡਾਂ ਦਾ ਪਾਣੀ ਹੈ, ਉਹ ਆ ਕੇ ਇੱਥੇ ਪਟਿਆਲਾ ਸੈਕਿੰਡ ਫੀਡਰ ਦੇ ਖੱਬੇ ਪਾਸੇ ਆ ਕੇ ਲੱਗ ਜਾਂਦਾ, ਪਿੱਛੇ ਨੂੰ ਵਾਪਸ ਹੋਈ ਜਾਂਦਾ, ਜਿਹਦੇ ਕਾਰਨ ਕਰਕੇ ਸਾਡੀ ਜੀਰੀ ਦੀ ਜਾਂ ਹੋਰ ਫਸਲਾਂ ਦਾ ਜਾਨੀ ਮਾਲੀ ਅਤੇ ਘਰਾਂ ਦਾ ਨੁਕਸਾਨ ਕਰਦਾ ਜੀ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਇਹਦਾ ਕਾਰਨ ਕੀ ਹੈ ਜੀ?
ਕਾਰਨ ਸਰ ਇਹ ਹੈ ਵੀ ਜੋ ਇਹ ਕ੍ਰਾਈਟੀਰੀਆ ਬਣਿਆ ਹੋਇਆ, ਇਹਨੂੰ ਮੇਨਟੇਨੈਂਸ ਨਹੀਂ ਹੋ ਰਿਹਾ ਪ੍ਰੋਪਰ। ਜੋ ਸਰਕਾਰ ਦੀਆਂ ਹਦਾਇਤਾਂ ਦੇ, ਮਹਿਕਮੇ ਦੀਆਂ ਹਦਾਇਤਾਂ, ਰੂਲ ਰੈਜੂਲੇਸ਼ਨ ਦੇ ਮੁਤਾਬਕ ਹੋਣਾ ਚਾਹੀਦਾ, ਉਹ ਹੋ ਨਹੀਂ ਰਿਹਾ ਹੈਗਾ ਜੀ।
ਮੇਨ ਸਮੱਸਿਆਵਾਂ ਕੀ ਨੇ ਤੁਹਾਡੇ?
ਮੇਨ ਸਮੱਸਿਆ ਇਹ ਹੈ ਜੀ, ਜਿਹੜਾ ਇਹ ਸਰਹੰਦ ਚੋਂ ਆ ਰਿਹਾ, ਇਹ ਸਰਹੰਦ ਤੋਂ, ਇਹਦੇ ਵਿੱਚ ਇੱਕ ਤਾਂ ਇਹ ਹੈ ਵੀ ਸਿਲਟੇਸ਼ਨ ਬਹੁਤ ਹੈ, ਬਾਕੀ ਦਰਖਤ ਜ਼ਿਆਦਾ ਲੱਗੇ ਹੋਏ ਆ। ਅਤੇ ਪਿੱਛੇ ਜਿਹੜਾ ਸੁੱਤੇਵਾਲ ਤੋਂ ਚਾਸਵਾਲ ਨੂੰ ਰਾਹ ਜਾਂਦਾ ਜੀ, ਉਹਦੇ ਜਿਹੜਾ ਪੁਲ ਲੱਗਿਆ ਉਹ ਬਿਲਕੁਲ ਛੋਟਾ, ਜਿਹੜਾ ਲੰਘਣ ਦੇ ਪਾਣੀ ਪੂਰਾ ਪ੍ਰੋਪਰ ਹੈ ਨਹੀਂ। ਅਤੇ ਉਸ ਤੋਂ ਬਾਅਦ ਅਗੌਲ ਅਤੇ ਮੱਲੇਵਾਲ ਨੂੰ ਜਿਹੜਾ ਰਸਤਾ ਜਾਂਦਾ, ਉਹਦੇ 'ਤੇ ਵੀ ਛੋਟੀਆਂ ਪਾਈਪਾਂ ਨੇ। ਅਤੇ ਅਖੀਰ ਦੇ ਵਿੱਚ ਆ ਕੇ ਜਿਹੜੀ ਇਹ ਭੋੜੇ ਸਾਈਫਨ ਆ ਜਾਂਦੀ ਹੈ ਇੱਥੇ। ਇਹ ਜਿਹੜਾ ਪ੍ਰੋਜੈਕਟ ਹੈ ਇਰੀਗੇਸ਼ਨ ਅਤੇ ਡਰੇਨੇਜ ਦਾ ਕੰਬਾਈਨਡ ਪ੍ਰੋਜੈਕਟ ਹੈ। ਇਹਨਾਂ ਨੂੰ ਦੋਏ ਮਹਿਕਮੇ ਟਰੀਟ ਕਰਦੇ ਆ, ਜੋ ਵੀ ਕਰਦੇ ਆ, ਅਤੇ ਇਹਨਾਂ ਦੀ ਆਪਸੀ ਤਾਲਮੇਲ ਦੇ ਘੱਟ ਕਾਰਨ ਕਰਕੇ ਇੱਥੇ ਪਾਣੀ ਦੇ ਰੋਕਣ ਦਾ ਕਾਰਨ ਬਣਦਾ ਵੀ ਪਿੱਛੇ ਇਹਦੇ ਜੀਂਦ ਫਸ ਜਾਂਦੀ ਹੈ ਜੀ, ਅਤੇ ਉਹਦੇ ਕਰਕੇ ਪਿੱਛੇ ਨੂੰ ਪਾਣੀ ਰਿਵਰਸ ਹੁੰਦਾ, ਉਹਦੇ ਨਾਲ ਇਹ ਸਾਡੀਆਂ ਫਸਲਾਂ ਨੂੰ ਅਤੇ ਘਰਾਂ ਦਾ ਨੁਕਸਾਨ ਕਰਦਾ ਜੀ।
ਹੁਣ ਤੱਕ ਤੁਸੀਂ ਪ੍ਰਸ਼ਾਸਨ ਦੇ, ਸਰਕਾਰ ਦੇ ਅਧਿਕਾਰੀਆਂ ਦੇ ਜਾਂ ਜਾਂ ਕਿਸੇ ਧਿਆਨ 'ਚ ਨਹੀਂ ਲਿਆਂਦਾ?
ਸਰ, ਅਸੀਂ ਤਾਂ ਤਕਰੀਬਨ ਸਾਰਾ ਸਾਲ ਇਸੇ ਕੰਮ ਦੇ ਉੱਤੇ ਹੀ ਲੱਗੇ ਰਹਿੰਦੇ ਹਾਂ। ਜਿਉਂ-ਜਿਉਂ ਬਰਸਾਤ ਆ ਰਹੀ ਹੈ, ਤਿਉਂ-ਤਿਉਂ ਸਾਡੇ ਇਲਾਕੇ ਦੇ ਕਿਸਾਨਾਂ ਦੀਆਂ ਜਿਹੜੀਆਂ ਧੜਕਣਾਂ ਨੇ ਉਹ ਵੱਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਾਰਨ ਇਹ ਹੁੰਦਾ ਵੀ ਬਰਸਾਤ ਕਿਤੇ ਪੈਂਦੀ ਹੈ, ਪਾਣੀ ਇੱਥੇ ਆ ਕੇ ਇਕੱਠਾ ਹੋ ਜਾਂਦਾ। ਇਕੱਠਾ ਹੋਣ ਨਾਲ ਸਾਡੇ ਪਿੰਡਾਂ ਦੇ ਵਿੱਚ ਜਾ ਵੜਦਾ। ਤਕਰੀਬਨ ਅਠਾਰਾਂ ਤੋਂ ਵੀਹ ਪਿੰਡ ਇਹੋ ਜਿਹੇ ਨੇ ਜਿਹੜੇ ਅਸੀਂ ਹਰ ਸਾਲ ਇਹਦੀ ਚਪੇਟ 'ਚ ਆ ਜਾਂਦੇ ਹਾਂ।
ਹੁਣ ਤੱਕ ਕੀ ਪੈਰਵਾਈ ਕੀਤੀ ਤੁਸੀਂ?
ਪੈਰਵਾਈ ਸਰ ਇਹ ਹੈ ਵੀ ਅਸੀਂ ਤਾਂ ਸਾਡੇ ਇੱਥੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਡੇ ਮਾਨਯੋਗ ਵਰਿੰਦਰ ਗੋਇਲ ਜੀ, ਸਿੰਚਾਈ ਵਿਭਾਗ ਦੇ ਜਿਹੜੇ ਮਿਨਿਸਟਰ ਨੇ ਕੈਬਨਿਟ ਪੰਜਾਬ ਸਰਕਾਰ ਦੇ, ਉਹਨਾਂ ਨੂੰ ਮਿਲ ਕੇ ਇਸੇ ਸਾਈਫਨ ਦੇ ਉੱਤੇ ਆਏ ਸੀ ਇਸ ਨਹਿਰ ਨੂੰ ਪੱਕਾ ਕਰਨ ਦਾ ਨੀਂਹ ਪੱਥਰ ਰੱਖਣ ਲਈ। ਉਹਨਾਂ ਨੇ ਸਾਡੀ ਸਮੱਸਿਆ ਨੂੰ ਸੁਣਿਆ ਅਤੇ ਮੌਕੇ ਦੇ ਉੱਤੇ ਐਪਲੀਕੇਸ਼ਨ ਰਿਕਮੈਂਡ ਕਰਕੇ ਮਹਿਕਮੇ ਦੇ ਹਾਇਰ ਅਥਾਰਟੀ ਨੂੰ ਦਿੱਤੀ ਸੀ, ਅਤੇ ਉਹ ਛੇ ਮਹੀਨਿਆਂ ਤੋਂ ਅਸੀਂ ਲਗਾਤਾਰ ਉਹਨਾਂ ਦੇ ਸੰਪਰਕ ਦੇ ਵਿੱਚ ਆ ਰਹੇ ਹਾਂ, ਅਤੇ ਸਾਨੂੰ ਮਤਲਬ ਮਹਿਕਮੇ ਵੱਲੋਂ ਇਹੀ ਭਰੋਸਾ ਦਵਾਇਆ ਜਾ ਰਿਹਾ ਵੀ ਤੁਹਾਡਾ ਅਸੀਂ ਪ੍ਰਪੋਜ਼ਲ ਬਣਵਾ ਕੇ ਅਸੀਂ ਉੱਪਰ ਭੇਜਤੀ ਆ ਚੰਡੀਗੜ੍ਹ, ਉਹਦੇ ਪੈਸਿਆਂ ਦਾ ਜਿਹੜੀ ਬਜਟ ਹੈ ਉਹ ਨਹੀਂ ਆ ਰਿਹਾ।
ਜਦ ਕਿ ਹਕੀਕਤ ਦੇ ਵਿੱਚ ਅਸੀਂ ਗਰਾਊਂਡ ਤੇ ਜਾ ਕੇ ਇਹ ਚੀਜ਼ ਨੂੰ ਦੇਖਿਆ, ਅਠਾਰਾਂ ਸੈਕਟਰ ਚੰਡੀਗੜ੍ਹ ਦੇ ਵਿੱਚ ਜੋ ਜਲ ਸਰੋਤ ਦਾ ਵਿਭਾਗ ਹੈ, ਅਸੀਂ ਮਿਨਿਸਟਰ ਸਾਹਿਬ ਨੂੰ ਮਿਲੇ ਤੇ ਇਸ ਬਜਟ ਬਾਰੇ ਅਸੀਂ ਉਹਨਾਂ ਨੂੰ ਧਿਆਨ 'ਚ ਲਿਆਂਦਾ ਤੇ ਸਰਦਾਰ ਬੇਦੀ ਜੀ ਨੇ ਜਿਹੜੇ ਸਾਡੇ ਪੰਜਾਬ ਦੇ ਚੀਫ ਨੇ, ਤੇ ਉਹਨਾਂ ਨੇ ਮੌਕੇ ਤੇ ਇਹ ਚੀਜ਼ ਨੂੰ ਤਲਬ ਕਰਿਆ ਤੇ ਇਸ ਭੋੜੇ ਸਾਈਫਨ ਦੀ ਜਿਹੜੀ ਆ ਪ੍ਰਸਤਾਵ ਸਰਕਾਰ ਨੂੰ ਮਹਿਕਮੇ ਨੇ ਭੇਜਣਾ ਹੁੰਦਾ ਫਰਵਰੀ ਜਨਵਰੀ ਦੇ ਵਿੱਚ ਐਡਵਾਂਸ, ਉਹ ਬਿਲਕੁਲ ਭੇਜਿਆ ਨਹੀਂ ਗਿਆ ਤੇ ਬਜਟ ਦੀ ਸਾਨੂੰ ਪ੍ਰਵਾਨਗੀ ਕਿੱਥੋਂ ਮਿਲੂ? ਜ਼ਿੰਮੇਵਾਰ ਨੇ ਸਾਨੂੰ ਭਰੋਸੇ 'ਚ ਰੱਖਿਆ ਵੀ ਅਸੀਂ ਤੁਹਾਡਾ ਇਹ ਪ੍ਰਸਤਾਵ ਸਰਕਾਰ ਕੋਲ ਕੋਲ ਭੇਜਿਆ ਹੋਇਆ ਬਜਟ ਵਾਸਤੇ, ਜਦ ਕਿ ਅਸੀਂ ਉੱਥੇ ਜਾ ਕੇ ਇਸ ਚੀਜ਼ ਦੀ ਪੈਰਵੀ ਕੀਤੀ ਹੈ ਤਾਂ ਉੱਥੇ ਸਾਡਾ ਇਹ ਬਿਲਕੁਲ ਵੀ ਇਹਨਾਂ ਨੇ ਪ੍ਰਸਤਾਵ ਨਹੀਂ ਭੇਜਿਆ ਹੋਇਆ, ਨਾ ਕੋਈ ਪ੍ਰਪੋਜ਼ਲ ਭੇਜੀ ਹੈ, ਨਾ ਕੋਈ ਐਸਟੀਮੇਟ ਭੇਜਿਆ। ਸਾਨੂੰ ਇਸ ਫੰਡ ਤੋਂ ਬਿਲਕੁਲ ਇਹ ਕੋਰੇ ਵਾਂਝੇ ਰੱਖਿਆ ਹੋਇਆ। ਇਹ ਔਨ ਰਿਕਾਰਡ ਗੱਲਾਂ ਨੇ ਜੀ।
ਤੇ ਐਮਐਲਏ ਸਾਹਿਬ ਨਾਲ ਨਹੀਂ, ਹਲਕਾ ਵਿਧਾਇਕ ਨੇ, ਉਹਨਾਂ ਨਾਲ ਨਹੀਂ ਤੁਹਾਡੀ ਕਦੇ ਕੋਈ ਸੰਪਰਕ?
ਸਰ, ਉਹਨਾਂ ਦੇ ਵੀ ਅਸੀਂ ਲਗਾਤਾਰ ਸੰਪਰਕ 'ਚ ਰਹਿੰਦੇ ਹਾਂ ਤੇ ਉਹਨਾਂ ਨੂੰ ਵੀ ਅਸੀਂ ਕਮਿਊਨੀਕੇਟ ਕਰਦੇ ਰਹਿੰਦੇ ਹਾਂ, ਜਾਂ ਫੋਨ ਦੇ ਉੱਤੇ ਜਾਂ ਅਸੀਂ ਜੋ ਵੀ ਹੋਰ ਸਾਧਨ ਨੇ, ਤੇ ਉਹ ਵੀ ਸਾਨੂੰ ਕਹਿੰਦੇ ਰਹਿੰਦੇ ਆ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂਗਾ। ਪਰ ਗੱਲ ਇਹ ਹੋਊਗੀ ਜੀ, ਬਰਸਾਤ ਦੇ ਦਿਨ ਤਾਂ ਆ ਗਏ ਆ। ਪਿਛਲੇ ਸਾਲ ਦੀ ਤਰ੍ਹਾਂ ਵੀ ਪਿਛਲੇ ਸਾਲ ਤਾਂ ਬਾਈ ਇਲੈਕਸ਼ਨ ਕਰਕੇ ਕਹਿੰਦੇ ਸੀ ਵੀ ਕੋਡ ਲੱਗਿਆ ਹੋਇਆ, ਬਜਟ ਨੂੰ ਪ੍ਰਵਾਨਗੀ ਨਹੀਂ ਮਿਲੀ, ਲੇਟ ਮਿਲੀ ਆ, ਪਰ ਇਸ ਵਾਰੀ ਤਾਂ ਕੋਈ ਕਿਸੇ ਕਿਸਮ ਦਾ ਕੋਈ ਕੋਡ ਨਹੀਂ ਹੈ। ਇਹ ਸਿਰਫ ਤੇ ਸਿਰਫ ਜਿਹੜੀ ਅਣਗਹਿਲੀ ਹੋਈ ਹੈ, ਇਹ ਅਣਗਹਿਲੀ ਇਹ ਹਾਇਰ ਅਥਾਰਟੀ ਆ ਜਿਹੜੀ ਡਰੇਨ ਵਿਭਾਗ ਦੀ ਆ। ਇਹਦੇ ਵਿੱਚ ਐਸਸੀ ਸਾਹਿਬ ਵੀ ਆ ਗਏ, ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ, ਉਹਨਾਂ ਨੇ ਸਾਨੂੰ ਇਹ ਚੀਜ਼ ਭਰੋਸੇ 'ਚ ਰੱਖਿਆ, ਪਰੰਤੂ ਹਕੀਕਤ ਕੁਛ ਹੋਰ। ਸਰ, ਸਾਡੀ ਜਿਹੜੀ ਰਣਨੀਤੀ ਇਹ ਹੋਊਗੀ ਵੀ ਜੇ ਅਗਰ ਸਾਨੂੰ ਇਹ ਸਮਾਂਬੰਧ ਦੇ ਵਿੱਚ ਇਹ ਕੰਮ ਨਹੀਂ ਮੈਂ ਸੰਬੰਧਿਤ ਮਹਿਕਮਾ ਕਰਵਾਉਂਦਾ ਤਾਂ ਅਸੀਂ ਕਿਸਾਨ ਯੂਨੀਅਨਾਂ, ਸਮਾਜਿਕ ਜਥੇਬੰਦੀਆਂ ਤੇ ਹੋਰ ਜੋ ਵੀ ਸਾਡਾ ਭਾਈਚਾਰਕ ਹੈ, ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਵਿੱਢਾਂਗੇ ਤੇ ਜਿਹਦੇ ਵਿੱਚ ਕਿ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਨੇ ਜਿਹੜੇ ਹਾਇਰ ਅਥਾਰਟੀ ਦੇ ਨੇ, ਜਿਨ੍ਹਾਂ ਦੀ ਅਣਗਹਿਲੀ ਦੇ ਕਾਰਨ ਸਾਨੂੰ ਇਹ ਖਮਿਆਜਾ ਭੁਗਤਣਾ ਪੈਂਦਾ। ਨੰਬਰ ਦੋ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰਾਂ ਦਾ ਘਿਰਾਓ ਅਤੇ ਜੋ ਸਿਆਸੀ ਸਾਡੇ ਲੋਕ ਨੇ ਜੋ ਸਾਡੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਅਸੀਂ ਦਫ਼ਤਰਾਂ ਦਾ ਘਿਰਾਓ ਕਰਾਂਗੇ, ਜੋ ਕਿ ਅਣਮਿੱਥੇ ਸਮੇਂ ਲਈ ਹੋਊਗਾ। ਤੇ ਇਹਦੇ ਬਾਰੇ ਅਸੀਂ ਸਰਕਾਰ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਰਹੇ ਹਾਂ ਤੇ ਉਸ ਤੋਂ ਜਿਹੜੀ ਅਗਲੀ ਸਾਡੀ ਰਣਨੀਤੀ ਹੋਊਗੀ ਉਹ ਸਾਡੀ ਇਹੀ ਹੋਊਗੀ ਵੀ ਅਸੀਂ ਸੰਬੰਧਿਤ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਅਤੇ ਸਿਆਸੀ ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਕਰ ਰਹੇ ਨੇ, ਉਹਨਾਂ ਦੇ ਦਫ਼ਤਰਾਂ ਦਾ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ।
ਇਹ ਜੀ ਜਦੋਂ ਆਪਣੇ ਹੜ੍ਹ ਆਉਂਦੇ ਨੇ, ਮੌਸਮ ਆਉਂਦਾ ਬਰਸਾਤ ਦਾ, ਸਾਡੇ ਇਹ ਸਾਈਫਨ ਦੇ ਪਿਛਲੇ ਅੱਠ ਨੌ ਪਿੰਡ ਉਹ ਸਾਡੇ ਚਪੇਟ 'ਚ ਆਉਂਦੇ ਨੇ ਜੀ, ਜਿਹਦੇ ਕਾਰਨ ਸਾਡੀਆਂ ਫਸਲਾਂ ਫਸਲਾਂ ਦੇ ਵਿੱਚ ਸਾਡੀ ਜੀਰੀ ਤਾਂ ਮੁੱਖ ਫਸਲ ਹੈ ਜੀ, ਨਾਲ ਸਬਜ਼ੀਆਂ ਹੁੰਦੀਆਂ ਨੇ, ਹਰੀ ਮਿਰਚ ਹੁੰਦੀ ਹੈ, ਸ਼ਿਮਲਾ ਮਿਰਚ ਹੁੰਦੀ ਹੈ ਜੀ, ਹੋਰ ਸਬਜ਼ੀਆਂ ਹੁੰਦੀਆਂ ਨੇ, ਅਤੇ ਘਰਾਂ ਤੱਕ ਵੀ ਸਾਡਾ ਇਹ ਡਾਫ ਲੱਗਣ ਕਾਰਨ ਸਾਡਾ ਇਹ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਜੀ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਹੋਇਆ?
ਇਹ ਤਕਰੀਬਨ ਅੱਠ ਤੋਂ ਨੌ ਪਿੰਡਾਂ ਦਾ ਨੁਕਸਾਨ ਹੁੰਦਾ ਜੀ। ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ, ਸਾਰਾ ਯਾਦ ਕਰਾਉਣ ਦੇ ਬਾਵਜੂਦ, ਫਿਰ ਵੀ ਇਹਦੇ 'ਤੇ ਸਾਡੀ ਕੋਈ ਪੈਰਵਾਈ ਨਹੀਂ ਹੋ ਰਹੀ।
ਘਰਾਂ 'ਚ ਵੀ ਪਾਣੀ ਜਾਂਦਾ?
ਘਰਾਂ 'ਚ ਵੀ ਪਾਣੀ ਜਾਂਦਾ ਜੀ। ਘਰਾਂ ਜਿਹੜੇ ਪਿੰਡ ਦੇ ਬਾਹਰਲੇ ਘਰ ਨੇ ਜੀ, ਫਿਰਨੀ ਤੇ ਜਾਂ ਹੋਰ, ਉਹਨਾਂ ਦੀਆਂ ਨਿਵਾਂ ਤੱਕ ਪਾਣੀ ਪਹੁੰਚ ਜਾਂਦਾ ਜੀ।
ਗੱਲ ਤਾਂ ਜੀ ਇਹ ਹੈ ਜੀ, ਜਦ ਪ੍ਰਸ਼ਾਸਨ ਹੜ੍ਹ ਆਇਆ, ਹੜ੍ਹ ਤੋਂ ਦੋ ਚਾਰ ਦਿਨ ਪਹਿਲਾਂ ਆਉਂਦੇ ਨੇ, ਉਹ ਲਿਪਾ ਪੋਚੀ ਕਰਨੇ ਆਉਂਦੇ ਨੇ, ਉਦੋਂ ਪਹਿਲਾਂ ਤਾਂ ਆਉਂਦੇ ਨਹੀਂ। S D O D C ਸਾਹਿਬ ਵੀ ਮਾੜਾ ਮੋਟਾ ਪ੍ਰਸ਼ਾਸਨ ਭੇਜ ਦਿੰਦਾ ਜੀ, ਐਸ ਡੀ ਐਮ ਸਾਹਿਬ ਨਾਭਾ, ਇਹ ਤਾਂ ਮਾੜਾ ਮੋਟਾ ਲਿਪਾ ਪੋਚੀ ਕਰਨ ਵਾਸਤੇ ਭੇਜਦੇ ਨੇ ਜੀ। ਜੇ ਪ੍ਰੋਪਰ ਜੇ ਦੋ ਮਹੀਨੇ ਪਹਿਲਾਂ ਇਹਨੂੰ ਸਾਫ਼ ਕਰਨ ਫਿਰ ਤਾਂ ਠੀਕ ਹੈ ਜੀ। ਮੌਕੇ 'ਤੇ ਜੇ ਚਾਰ ਦੋ ਦਿਨ ਪਹਿਲਾਂ ਆ ਕੇ ਉਹ ਕਰਨਗੇ ਫਿਰ ਉਹ ਤਾਂ ਲਿਪਾ ਪੋਚੀ ਹੋਇਆ ਜੀ, ਹੋਰ ਤਾਂ ਕੋਈ ਉਹ ਨਹੀਂ ਹੈਗਾ ਜੀ। ਉਹ ਤਾਂ ਕੰਮ ਸਾਰੂ ਇੱਕ ਕਹਿ ਦਿੰਦੇ ਨੇ, ਉੱਤੋਂ ਦਿਖਾ ਦਿੰਦੇ ਨੇ ਵੀ ਅਸੀਂ ਸਫਾਈ ਕਰਤੀ, ਉਹ ਹੋਰ ਤਾਂ ਇਹ ਇੱਥੇ ਕੁਛ ਕਰਦੇ ਨਹੀਂ ਹੈਗੇ ਜੀ।
ਕੀ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਵੀ ਇਹਨੂੰ ਸਾਫ ਸਫਾਈ ਹੋਣੀ ਚਾਹੀਦੀ ਹੈ। ਮੂਹਰੇ ਦਰਖਤ ਦੇਖੋ ਕਿੰਨੇ ਖੜ੍ਹੇ ਨੇ, ਪਿੱਛੇ ਦਰਖਤ ਖੜ੍ਹੇ ਨੇ। ਇਹ ਤਾਂ ਜਨਵਰੀ ਫਰਵਰੀ ਤੋਂ ਸਟਾਰਟ ਹੋਣਾ ਚਾਹੀਦਾ ਜੀ, ਤਾਂ ਜਾ ਕੇ ਇਹ ਸਾਫ਼ ਹੋਵੇ। ਇਹ ਤਾਂ ਮੌਕੇ 'ਤੇ ਆ ਕੇ ਜੇ ਮਾੜਾ ਮੋਟਾ ਕਰ ਗਿਆ, ਉਹਦਾ ਕ- ਕੋਈ ਫਾਇਦਾ ਨਹੀਂ ਕਰਨ ਦਾ। ਉਹ ਤਾਂ ਜੇ ਮਾੜਾ ਮੋਟਾ ਦਿਖਾਉਣਗੇ ਜੇ ਵੀ ਆਹ ਅਸੀਂ ਸਫਾਈ ਕਰਤੀ।
ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਸੀ ਕੰਮ ਇਹ?
ਪਿਛਲੀਆਂ ਸਰਕਾਰਾਂ ਵੇਲੇ ਵੀ ਇਹੀ ਹਾਲ ਹੈ ਜੀ। ਪਿਛਲੀਆਂ ਸਰਕਾਰਾਂ ਵੇਲੇ ਤਾਂ ਪਹਿਲਾਂ ਅਰਜੀ ਮਾੜਾ ਮੋਟਾ ਕਰ ਜਾਂਦੇ ਤੇ, ਪਰ ਜਿੰਨ ਹੁਣ ਤਾਂ ਜਮੀ ਨਿਕੰਮੀ ਸਰਕਾਰ ਆ ਗਈ ਜੀ। ਹੁਣ ਤਾਂ ਪ੍ਰਸ਼ਾਸਨ ਜਮੀ ਨਹੀਂ ਕੁਛ ਕਰ ਰਿਹਾ ਜੀ।
ਕਿਉਂ ਨਹੀਂ?
ਬਸ ਤੁਹਾਡੇ ਸਾਹਮਣੇ ਜੀ, ਦੇਖੋ ਇੱਧਰ ਕਿੰਨਾ ਬੜਾ ਟਿੱਬਾ ਲੱਗਿਆ ਹੋਇਆ ਰੇਤੇ ਦਾ, ਇਹ ਦੇਖ ਸਕਦੇ ਆਪਾਂ। ਤੇ ਇਹਦੇ ਇੰਨਾ ਉੱਚਾ ਹੋਣ ਕਰਕੇ ਇੱਧਰੋਂ ਜਿਹੜਾ ਪਾਣੀ ਦਾ ਵਹਾਅ ਉਹ ਅੱਗੇ ਨਹੀਂ ਜਾ ਰਿਹਾ, ਦਰਖਤ ਖੜ੍ਹੇ ਨੇ ਵਿੱਚ, ਇਹਦੀ ਸਫਾਈ ਨਹੀਂ ਹੋ ਰਹੀ, ਜੋ ਆਪਾਂ ਨੂੰ ਸਾਹਮਣੇ ਤੁਹਾਡੇ ਦਿਖੇ ਰਿਹਾ। ਤੇ ਪ੍ਰਸ਼ਾਸਨ ਇਸ ਵੱਲ ਬਹੁਤਾ ਧਿਆਨ ਨਹੀਂ ਦੇ ਰਿਹਾ, ਜਿਹਦੇ ਨਾਲ ਸਾਡਾ ਕਈ ਸੌ ਏਕੜਾਂ ਦਾ ਨੁਕਸਾਨ ਹੋ ਰਿਹਾ। ਤੇ ਬਾਕੀ ਉਹ ਤੁਹਾਡੇ ਸਾਹਮਣੇ ਆ ਜਦੋਂ ਤੁਸੀਂ ਦੇਖਦੇ ਹੋ। ਤੇ ਉਸ ਤੋਂ ਬਾਅਦ ਹੁਣ ਇਹਦਾ ਹੱਲ ਹੋਣਾ ਚਾਹੀਦਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਾਡੀ ਕੋਈ ਸੁਣੀ ਨਹੀਂ ਜਾ ਰਹੀ। ਕਈ ਸਾਲਾਂ ਤੋਂ ਅਸੀਂ ਮੰਗ ਕਰ ਰਹੇ ਹਾਂ, ਪਰ ਸਾਡਾ ਇਸ 'ਚ ਕੋਈ ਮਤਲਬ ਸਾਡੀ ਸੁਣੀ ਨਹੀਂ ਜਾ ਰਹੀ ਇਹ ਗੱਲ।
ਮਹੀਨਾ ਲਗਭਗ ਸ਼ੁਰੂ ਹੋਣ ਵਾਲਾ ਜੀ, ਤੇ ਹੁਣ ਤੱਕ ਸਫਾਈ ਨਹੀਂ ਹੋਈ, ਕਿਸਾਨ ਬੜੇ ਪਰੇਸ਼ਾਨ ਨੇ। ਇਸ ਸੰਬੰਧੀ ਹੁਣ ਤੱਕ ਕੀ ਵਿਭਾਗ ਵੱਲੋਂ ਕੀਤਾ ਗਿਆ?
ਅਹ ਦੇਖੋ ਜੀ, ਭੋੜੇ ਸਾਈਫਨ ਦਾ ਅਸੀਂ ਸਰਕਾਰ ਨੂੰ ਅਪਰੂਵਲ ਵਾਸਤੇ ਕੇਸ ਭੇਜਿਆ ਹੋਇਆ। ਜਿੱਦਾਂ ਹੀ ਸਾਨੂੰ ਫੰਡ ਦੀ ਅਪਰੂਵਲ ਆ ਜਾਂਦੀ ਹੈ, ਅਸੀਂ ਉਦੋਂ ਹੀ ਨਾਲ ਦੀ ਨਾਲ ਟੈਂਡਰ ਲਗਵਾ ਕੇ ਸੱਤ ਦਿਨਾਂ ਦਾ, ਅਸੀਂ ਦਸ ਦਿਨਾਂ ਦੇ ਵਿੱਚ ਜਾਂ ਪੰਦਰਾਂ ਦਿਨਾਂ ਦੇ ਵਿੱਚ ਭੋੜੇ ਸਾਈਫਨ ਦੀ ਕਲੀਨਿੰਗ ਦਾ ਕੰਮ ਕੰਪਲੀਟ ਕਰਵਾ ਦਾਂਗੇ। ਲੇਕਿਨ ਹਾਲੇ ਤੱਕ ਫੰਡ ਦੀ ਘਾਟ ਹੋਣ ਕਾਰਨ ਸਾਡਾ ਜਿਹੜਾ ਇਹ ਪ੍ਰੋਸੈਸ ਹਲੇ ਰੁਕਿਆ ਹੈ। ਫਾਈਲ ਸਰਕਾਰ ਨੂੰ ਭੇਜੀ ਹੋਈ ਹੈ ਜੀ। ਮੈਂ ਅੱਜ ਸਵੇਰੇ ਵੀ ਗੱਲ ਕੀਤੀ ਸੀਗੀ ਹੈੱਡ ਆਫਿਸ ਦੇ ਵਿੱਚ, ਉਹਨਾਂ ਨੇ ਭਰੋਸਾ ਦਵਾਇਆ ਇੱਕ ਅੱਜ ਜਾਂ ਕੱਲ੍ਹ ਦੇ ਵਿੱਚ ਸਾਨੂੰ ਜਿਹੜੀ ਹੈਗੀ ਆ ਅਪਰੂਵਲ ਮਿਲ ਜਾਏਗੀ।